ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਬਾਬਾ ਜੀ ਤੁਹਾਡਾ?
ਠੀਕ ਠਾਕ ਹੈ ਜੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਜੀ ਅਮਲੋਹ ਤੋਂ ਆਇਆ।
ਅਮਲੋਹ ਤੋਂ?
ਹਾਂਜੀ।
ਇਹ ਜਿਹੜਾ ਇੱਧਰ ਆਪਣਾ ਹੈਗਾ ਭਾਦਸੋਂ ਦੇ ਕੋਲ ਪੈ ਰਿਹਾ?
ਹਾਂ ਜੀ।
ਅੱਛਾ ਅੱਛਾ, ਤੁਹਾਨੂੰ ਕੌਣ ਛੱਡ ਕੇ ਗਿਆ ਸੀ ਉਰੇ?
ਮੈਨੂੰ ਜੀ ਉਹ ਮੈਂ ਮੈਂ ਆਪ ਹੀ ਆ ਗਿਆ ਸੀ, ਫਿਰ ਮੈਂ ਇਹਨਾਂ ਨੂੰ ਕਿਤੇ ਫੋਨ ਕੀਤਾ ਸੀ।
ਹਾਂ।
ਤੇ ਫੋਨ ਕਰਕੇ ਫਿਰ ਉਹਨੇ ਕਿਹਾ ਕਿ ਉਮਰ ਉਮਰ ਦੱਸੀ, ਮੈਂ ਉਹਨੂੰ ਸਾਰਾ ਦੱਸਿਆ ਨਾ, ਫਿਰ ਆ ਜਾ ਸਾਡੇ ਕੋਲ ਇੱਥੇ। ਇੱਥੇ ਉਹ ਮੈਂ ਆਪ ਹੀ ਇਕੱਲਾ ਹੀ ਆ ਗਿਆ ਸੀ।
ਤੁਸੀਂ ਆਪੇ ਆਏ ਸੀ ਉਰੇ?
ਹਾਂਜੀ ਹਾਂਜੀ।
ਅੱਛਾ, ਉਰੇ ਤੁਹਾਨੂੰ ਪਤਾ ਕਿੱਥੋਂ ਲੱਗਿਆ ਸੀ ਆਸ਼ਰਮ ਦਾ?
ਇਹ ਉਹ ਜਿਹੜਾ ਜੀ ਆਪਣਾ ਆਪਣੇ ਗਏ ਸੀ ਜੀ ਮੁੰਡੇ ਇੱਥੋਂ ਦੇ।
ਹਾਂਜੀ।
ਜਿਹੜੇ ਬ- ਸੇਵਾ ਸੇਵਾ।
ਜਿਹੜੇ ਸੇਵਾ ਵਗੈਰਾ ਕਰਨ ਜਾਂਦੇ ਆ? ਅੱਛਾ, ਤੁਸੀਂ ਉਹਨਾਂ ਤੋਂ ਪੁੱਛਿਆ ਹੈ ਜੀ?
ਹਾਂਜੀ।
ਅੱਛਾ, ਤੇ ਤੁਹਾਨੂੰ ਹੁਣ ਉਰੇ ਕਿੰਨੀ ਦੇਰ ਹੋ ਗਈ ਹੈ ਜੀ?
ਨਹੀਂ ਹੋ ਗਏ ਦੋ ਢਾਈ ਮਹੀਨੇ ਹੋ ਗਏ।
ਉਰੇ ਦੋ ਢਾਈ ਮਹੀਨੇ ਹੋ ਗਏ ਤੁਹਾਨੂੰ। ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਮੇਰੇ ਜੀ ਆਪਣਾ ਭਤੀਜੇ ਮੇਰੇ ਤੇ ਭਰਜਾਈ ਮੇਰੇ ਜੀ।
ਅੱਛਾ, ਯਾਨੀ ਕਿ ਤੁਹਾਡੇ ਯਾਨੀ ਕਿ ਧੀਆ ਪੁੱਤਰ ਨਹੀਂ ਹੈ?
ਨਹੀਂ ਜੀ।
ਅੱਛਾ, ਧੀਆ ਪੁੱਤਰ ਹੈ ਨਹੀਂ, ਤੇ ਵਾਈਫ ਵਗੈਰਾ?
ਨਹੀਂ ਜੀ, ਨਹੀਂ।
ਅੱਛਾ, ਕੋਈ ਵੀ ਨਹੀਂ ਹੈ। ਅੱਛਾ, ਤਾਂ ਫਿਰ ਤੁਹਾਡਾ ਉੱਥੇ ਦਿਲ ਨਹੀਂ ਲੱਗਿਆ ਕਿ ਉਹਨਾਂ ਨੇ ਤੁਹਾਨੂੰ
ਦਿਲ ਲੱਗਿਆ, ਚਲੇ ਇੱਥੇ ਆ ਗਏ ਚਲੋ।
ਉੱਥੇ ਦਿਲ ਨਹੀਂ ਲੱਗ ਰਿਹਾ ਸੀ?
ਨਹੀਂ ਜੀ।
ਅੱਛਾ, ਫਿਰ ਉਰੇ ਆ ਕੇ ਯਾਨੀ ਕਿ ਤੁਸੀਂ ਨੇ ਇਕੱਲੇ ਨੇ ਆਪਣਾ ਫਾਰਮ ਵਗੈਰਾ ਭਰਿਆ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਸੀਂ ਉਰੇ ਆਪਣੀ ਮਰਜ਼ੀ ਨਾਲ ਆਏ ਹੋ?
ਹਾਂ ਹਾਂ।
ਤੇ ਤੁਹਾਡੇ ਜੋ ਵੀ ਹੁਣ ਭਤੀਜੇ ਵਗੈਰਾ ਹੈਗੇ ਆ ਜਾਂ ਭਤੀਜ ਨੂੰਹਾਂ ਹੈਗੀਆਂ, ਤੁਹਾਨੂੰ ਕੋਈ ਦੇਖਣ ਵਗੈਰਾ ਆਉਂਦੀਆਂ ਜੀ?
ਉਹ ਨਹੀਂ, ਹਾਲ ਤਾਂ ਨਹੀਂ ਹੈ ਜੀ, ਉਹ ਆਓ ਆ ਜਾਣਗੇ, ਹਾਲ ਤਾਂ ਕੰਮ ਕੁਮ ਲੱਗੇ ਨੇ ਮੁੰਡੇ।
ਅੱਛਾ, ਯਾਨੀ ਕਿ ਢਾਈ ਤਿੰਨ ਮਹੀਨੇ ਹੋ ਗਏ ਤੁਹਾਨੂੰ ਹਜੇ ਕੋਈ ਦੇਖਣ ਨਹੀਂ ਆਇਆ?
ਮੈਂ ਦੋ ਵਾਰੀ ਘਰ ਜਾ ਆਇਆ।
ਅੱਛਾ, ਤੁਸੀਂ ਉਸ ਉਸ ਤੋਂ ਇਲਾਵਾ ਇੱਕ ਦੋ ਵਾਰੀ ਉਰੇ ਘਰੇ ਜਾਏ?
ਪੈਸੇ ਵੀ ਕਢਾ ਕੇ ਆਇਆ, ਲਿਆ ਕੱਪੜੇ ਲੈ ਕੇ ਆਇਆ।
ਅੱਛਾ। ਅੱਛਾ।
ਹੁਣ ਮੈਂ ਇੱਕ ਦੋ ਦਿਨ ਨੂੰ ਜਾਣਾ, ਗਰਮ ਕੱਪੜੇ ਲੈ ਕੇ ਆਉਣੇ ਘਰੋਂ।
ਅੱਛਾ ਅੱਛਾ ਅੱਛਾ।
ਸੂਟ ਸੂਟ ਮੈਂ ਲੈ ਕੇ।
ਠੀਕ ਹੈ, ਠੀਕ ਹੈ। ਚਲੋ, ਗਰਮ ਕੱਪੜੇ ਜੇ ਤੁਹਾਨੂੰ ਮਿਲ ਜਾਂਦਾ ਠੀਕ ਹੈ, ਨਹੀਂ ਤਾਂ ਉਹ ਤਾਂ ਵੀ ਤੁਹਾਨੂੰ ਵੀਰ ਜੀ ਦੇ ਦਿੰਦੇ ਆ।
ਘਰ
ਅੱਛਾ, ਤੁਹਾਡੇ ਕਾਫੀ ਪਏ ਆ, ਫਿਰ ਤਾਂ ਠੀਕ ਹੈ, ਫਿਰ ਤਾਂ ਤੁਸੀਂ ਬੇਸ਼ੱਕ ਅੱਛਾ, ਉਹਨਾਂ ਨੇ?
ਕੇ ਰੱਖੇ ਉਹਨਾਂ ਨੇ ਦੋ ਸੂਟ। ਹਾਂ।
ਅੱਛਾ, ਉੱਦਾਂ ਤੁਹਾਡਾ ਹਾਲ ਚਾਲ ਪੁੱਛਦੇ ਰਹਿੰਦੇ ਆ ਉਹ?
ਹਾਂ, ਉਹਨਾਂ ਨੂੰ ਪਾ ਕੇ ਰੱਖੇ ਨੇ ਤੇ ਉਹਦੇ ਪਾਪਾ ਸਵਾਏ ਬਣਾ ਕੇ ਲੈ ਜਾ।
ਅੱਛਾ ਅੱਛਾ, ਤੁਹਾਡਾ ਉੱਦਾਂ ਪੂਰਾ ਨਾਮ ਕੀ ਹੈ ਜੀ?
ਗੁਰਚਰਨ ਸਿੰਘ।
ਸਨ ਆਫ?
ਅਵਤਾਰ।
ਪਿੰਡ ਕਿਹੜਾ ਜੀ?
ਪਿੰਡ ਅਮਲੋਹ।
ਪਿੰਡ ਖਾਸ ਅਮਲੋਹ?
ਹਾਂ, ਸ਼ਹਿਰ ਹੀ। ਆਧਾਰ ਕਾਰਡ, ਵੋਟਰ ਕਾਰਡ।
ਹਾਂਜੀ ਹਾਂ।
ਬੈਂਕ ਦੀ ਕਾਪੀ, ਰਾਸ਼ਨ ਕਾਰਡ, ਸਭ ਕੁਝ।
ਜੀ ਜੀ ਅੱਛਾ, ਹੁਣ ਤੁਹਾਨੂੰ ਦੋ ਮਹੀਨੇ ਉਰੇ ਆਇਆ ਹੋ ਗਏ ਆ ਜੀ, ਤੁਹਾਨੂੰ ਉਰੇ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆ ਰਹੀ ਹੈ ਜੀ?
ਨਾ, ਬਿਲਕੁਲ।
ਰੋਟੀ ਪਾਣੀ ਵਗੈਰਾ ਤੁਹਾਨੂੰ ਸਰ ਮਿਲ ਰਿਹਾ ਜੀ ਟਾਈਮ ਤੇ?
ਦੇਖੋ ਜੀ, ਕੱਪੜਾ ਧੋਤਾ ਮਿਲਦਾ, ਸਭ ਕੁਝ ਮਿਲਦਾ, ਰੋਟੀ ਪਾਣੀ ਸਹੀ ਮਿਲਦੀ।
ਠੀਕ ਹੈ।
ਸਵੇਰੇ ਚਾਹ ਮਿਲ ਜਾਂਦੀ ਤੜਕੇ।
ਠੀਕ ਹੈ।
ਸੱਤ ਵਜੇ ਨਹਾ ਨੂਹ ਕੇ ਇਸ਼ਨਾਨ ਕਰਕੇ ਚਾਹ ਮਿਲ ਜਾਂਦੀ ਹੈ।
ਠੀਕ ਹੈ, ਤੇ ਦਵਾਈ ਵਗੈਰਾ ਕੁਝ ਜੇ ਤੁਹਾਨੂੰ ਜ਼ਰੂਰਤ?
ਦਵਾਈ- ਦਵਾਈਆਂ ਮਿਲਦੀਆਂ, ਗੁੱਡੀ ਦੇ ਦਿੰਦੀ ਦਵਾਈ ਲੋੜ ਪੈ।
ਅੱਛਾ।
ਤੇ ਪੀੜੀ ਖੰਘ ਖੂੰਘ ਦੇ ਦਿੰਦੀ।
ਜੀ ਜੀ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਹੋਵੇ ਤਾਂ?
ਨਾ, ਨਾ, ਕੋਈ ਤਕਲੀਫ ਨਹੀਂ, ਹਾਲ ਤੱਕ ਤਾਂ ਕੋਈ ਤਕਲੀਫ ਨਹੀਂ, ਸਭ ਮਾਰ ਰੱਬ ਨੂੰ।
ਅੱਛਾ ਅੱਛਾ, ਚਲੋ ਤੁਹਾਡੇ ਨਾਲ ਹੋਰ ਵੀ ਬਜ਼ੁਰਗ ਸਾਥੀ ਵਗੈਰਾ ਹੈਗੇ ਆ, ਉਹਨਾਂ ਬਾਰੇ ਉਹਨਾਂ ਤੋਂ ਤੁਹਾਨੂੰ ਕੀ ਪਤਾ ਲੱਗਿਆ ਆਸ਼ਰਮ ਬਾਰੇ?
ਠੀਕ ਠਾਕ ਨੇ ਸਾਰੇ, ਆਰਾਮ ਨਾਲ ਗੱਲਾਂ ਬਾਤਾਂ ਕਰਦੇ ਨੇ, ਗੱਲਾਂ ਹੱਸੀ ਖੇਡੀ ਦਾ।
ਅੱਛਾ।
ਕੋਈ ਬੰਦੇ ਚੰਗੇ ਨੇ ਵਿਚਾਰੇ।
ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ, ਤੁਹਾਨੂੰ ਸਾਰੇ ਬਜ਼ੁਰਗਾਂ 'ਚ ਰਹਿੰਦਿਆਂ ਹੋਇਆਂ ਦਿਨ ਤੇ ਰਾਤ ਦਾ ਪਤਾ ਨਹੀਂ ਲੱਗਦਾ ਕਿ ਦਿਨ ਕਦੋਂ ਹੈ ਤੇ ਰਾਤ ਕਦੋਂ ਹੈ।
ਹਾਂ ਹਾਂ, ਬਾਹਰ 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 ਰਸਤਾ ਕਿਹੜਾ, ਬਾਹਰ ਆ ਜਾਂਗੇ ਜੀ ਇੱਥੇ ਧੁੱਪੇ।
ਅੱਛਾ।
ਚਾਹੇ ਪੰਜ ਵਜੇ ਇੱਥੇ ਬੈਠੇ ਰਹਾਂਗੇ, ਫਿਰ ਅੰਦਰ ਚੱਲ ਜਾਂਦੇ ਹਾਂ। ਹਾਂ, ਚਾਹ ਆ ਜਾਏਗੀ, ਪੀ ਕੇ ਫਿਰ ਇੱਥੇ ਬਾਹਰ ਆ ਜਾਂਗੇ।
ਅੱਛਾ ਅੱਛਾ ਅੱਛਾ। ਠੀਕ ਹੈ।
ਹਾਂ ਜੀ, ਆ ਜਾਂਗੇ।
ਚਲੋ ਠੀਕ ਹੈ ਬਾਬਾ ਜੀ, ਠੀਕ।
ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਹੈਗੀ। ਹਾਂਜੀ, ਠੀਕ ਹੈ।
ਠੀਕ ਹੈ ਬਾਬਾ। ਹਾਂਜੀ ਬਾਬਾ ਜੀ, ਤੁਸੀਂ ਇਸ਼ਨਾਨ ਆਪ ਕਰਦੇ ਹੋ ਕਿ ਤੁਹਾਨੂੰ ਕੋਈ ਇਸ਼ਨਾਨ ਕਰਵਾਉਂਦਾ?
ਹਾਂ, ਮੈਂ ਆਪ ਕਰ ਜੀ, ਆਪ ਕਰ।
ਅੱਛਾ, ਯਾਨੀ ਕਿ ਤੁਸੀਂ ਆਪ ਚੱਲਣ ਫਿਰਨ ਦਾ ਬਿਲਕੁਲ ਸਮਰੱਥ ਹੈਗੇ ਹੋ।
ਹਾਂ, ਬਿਲਕੁਲ ਠੀਕ ਠਾਕ ਜੀ, ਐਨ ਓਕੇ ਜੀ, ਓਕੇ ਜਨਾਬ।
ਤੇ ਜਿਹੜੇ ਨਾਲ ਦੇ ਤੁਹਾਡੇ ਕੋਈ ਹੋਰ ਸਾਥੀ ਬਜ਼ੁਰਗ ਹੈ ਜਿਨ੍ਹਾਂ ਨੂੰ ਕੋਈ ਨਵਾ ਨਹੀਂ ਸਕਦਾ ਉਹ?
ਉਹ ਅੰਦਰ ਦੋ ਦੋ ਤਿੰਨ ਉਹ ਦੋ ਤਿੰਨ ਤੇ ਬੰਦੇ ਚਾਲਕ ਹੈਗੇ ਨੇ ਜਿਹੜੇ, ਉਹ ਉਹ ਸੇਵਾਦਾਰ ਨਵਾ ਦਿੰਦਾ ਹੈ, ਦੂਜੇ ਪੰਜ ਪੰਜ ਛੇ ਸੱਤ ਬੰਦੇ ਨੂੰ ਆਪ ਨਹਾ ਦਿੰਦੇ।
ਅੱਛਾ, ਯਾਨੀ ਕਿ ਜਿਹੜੇ ਚਾਰ ਪੰਜ ਬੰਦੇ ਆ ਉਹਨਾਂ ਨੂੰ ਜਿਹੜਾ ਉਹਨਾਂ ਦਾ ਸਟਾਫ ਆ ਉਹ ਨਵਾਉਂਦਾ।
ਹਾਂ ਹਾਂ, ਸੇਵਾਦਾਰ।
ਤੇ ਯਾਨੀ ਕਿ ਜਿਵੇਂ ਡਾਇਪਰ ਵਗੈਰਾ ਚੇਂਜ, ਉਹ ਸਭ ਕੁਝ ਕਰਦੇ ਆ।
ਹਾਂ ਹਾਂ, ਬਸ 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 ਬਸ, ਉਹਨੂੰ ਆਏਗਾ ਡਾਇਪਰ ਬੰਨੇਗਾ, ਉਹ ਜਿਹੜਾ ਲੈਟਰਿੰਗ ਵਾਲਾ ਬਾਹਰ ਛੱਡ ਦਿੰਦਾ।
ਜੀ ਜੀ ਜੀ।
ਤੇ ਦੂਜੇ ਬੰਦੇ ਮੁੰਡੇ ਸਾਰੇ ਆਪ ਤੁਰ ਤੁਰ ਕੇ ਨਾਲ ਦੇ।
ਠੀਕ ਹੈ, ਠੀਕ ਹੈ ਬਾਬਾ ਜੀ।
ਹਾਂ।
ਤੁਸੀਂ ਆਪ ਇਕੱਲੇ ਆ ਗਏ ਸੀ, ਜਿਹੜੇ ਤੁਹਾਡੇ ਭਤੀਜੇ ਹੈਗੇ ਆ ਉਹ ਤੁਹਾਨੂੰ ਛੱਡਣ ਕਿਉਂ ਨਹੀਂ ਆਏ ਸੀ ਉਰੇ?
ਉਹ ਇਸ ਤਰ੍ਹਾਂ ਉਹ ਮੁੰਡੇ ਲੱਗੇ ਸੀ ਕੰਮ, ਦੋ ਆਹ ਕੰਮ ਲੱਗਿਆ ਜੀ, ਇੱਕ ਵਿਨਗਰ ਲੱਗਿਆ ਤੇ ਇੱਕ ਅਮਲੂਹ ਲੱਗਾ ਹੈ।
ਕਿਹੜੇ ਕੰਮ ਜੀ? ਨਾ ਕਿਹੜੇ ਕੰਮ ਲੱਗੇ ਹੋਏ ਆ, ਇਹ ਪੁੱਛ ਰਿਹਾ ਨਾ।
ਉਹ ਇਹ ਉਹ ਕੰਮ ਯਾਰ ਮੈਨੂੰ ਪਤਾ ਹੀ ਨਹੀਂ ਲੱਗੇ ਨੇ ਆ ਕੀ ਆ।
ਮਜ਼ਦੂਰੀ ਵਗੈਰਾ ਕਰਦੇ ਆ?
ਨਾ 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 ਨਾ, ਪੜ੍ਹੇ ਲਿਖੇ ਮੁੰਡੇ ਨੇ।
ਹਾਂਜੀ। ਅੱਛਾ।
ਹਾਂ, ਉਹ ਕੋਈ ਆਪ ਕੰਪਿਊਟਰ ਕੰਪਿਊਟਰ ਲੱਗੇ ਨੇ, ਚੰਗੇ ਚੰਗੇ ਕੰਮ ਤੇ ਲੱਗੇ ਨੇ। ਹਾਂਜੀ, ਦੋਵੇਂ ਮੁੰਡੇ।
ਅੱਛਾ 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 ਅੱਛਾ, ਠੀਕ ਹੈ, ਠੀਕ। ਚਲੋ ਤੁਸੀਂ ਆਪਣੀ ਮਰਜ਼ੀ ਨਾਲ ਆਏ ਫਿਰ ਉਰੇ।
ਹਾਂ, ਮਰਜ਼ੀ ਨਾਲ ਆਇਆ ਮੈਂ।
ਹਾਂ ਹਾਂ, ਚਲੋ ਠੀਕ ਹੈ ਬਾਬਾ ਜੀ, ਠੀਕ ਹੈ, ਧੰਨਵਾਦ ਜੀ।
ਚੰਗਾ, thank you, ਮਿਹਰਬਾਨੀ ਜਨਾਬ।